ਗਰੀਬ ਲੋਕਾਂ ਦੀ ਇਹ ਕਿਹਦੀ ਕਿਰਪਾ? ਤੁਹਾਡੀ ਨਹੀਂ ਹੈ, ਇਹ ਗੁਰੂ ਰਵਿਦਾਸ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਬਾਜਾਂ ਦੀ ਕਿਰਪਾ ਹੈ ਤੁਹਾਡੇ ਉੱਪਰ।
ਦਾਨ ਦੇਣੀਆਂ ਹੁੰਦੀਆਂ। ਸੋ ਮੈਂ ਸਾਰਿਆਂ ਨੂੰ ਵੀ ਇਹ ਅਪੀਲ ਵੀ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਔਰ ਬਹੁਤ ਹੀ ਸ਼ੁਭ ਵਧੀਆ ਦਿਨ ਆ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਯੂਥ ਵਾਇਸ ਫਾਊਂਡੇਸ਼ਨ ਦੇ ਦੁਆਰਾ ਅੱਖਾਂ ਦਾ ਕੈਂਪ ਲਗਾਇਆ ਗਿਆ ਔਰ ਇਸ ਕੈਂਪ ਦੇ ਵਿੱਚ ਬਹੁਤ ਜਗ੍ਹਾ ਤੋਂ, ਪੰਜਾਬ ਤੋਂ ਬਹੁਤ ਲੋਕ ਅ, ਜਿਹੜੇ ਮਰੀਜ਼ ਆ, ਜਿਨ੍ਹਾਂ ਨੇ ਅੱਖਾਂ ਚੈੱਕ ਕਰਾਉਣੀਆਂ, ਉਹ ਆਏ ਆ। ਇਸ ਦੇ ਵਿੱਚ ਗਗਨ ਢੱਟ ਜੀ, ਜਿਹੜੇ ਯੂਥ ਵਾਇਸ ਫਾਊਂਡੇਸ਼ਨ ਦੇ ਸਾਡੇ ਪ੍ਰਧਾਨ ਨੇ, ਔਰ ਨੰਦ ਸੋਨੀ ਜੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਇਸ ਕੈਂਪ ਨੂੰ ਕਾਮਯਾਬ ਕੀਤਾ। ਮੈਂ ਕਹਿੰਦਾ ਇਹ ਲੋਕ ਸੇਵਾ ਕਰਨੀ ਬਹੁਤ ਔਖੀ ਸੇਵਾ ਆ। ਕਿਸੇ ਨੂੰ ਟਾਈਮ ਦੇਣਾ, ਕਿਸੇ ਦੀ ਸੇਵਾ ਕਰਨੀ, ਕਿਸੇ ਨੂੰ ਨੀਡਫੁਲ ਨੂੰ ਕਿਸੇ ਚੀਜ਼ ਦੀ ਹੈਲਪ ਕਰਨੀ ਇੱਕ ਬਹੁਤ ਵੱਡੀ ਗੱਲ ਆ। ਅੱਜ ਦਾ ਕੈਂਪ ਜਿਹੜਾ ਆ, ਉਹ ਬਹੁਤ ਕਾਮਯਾਬ ਹੋ ਰਿਹਾ। ਪਿਛਲੇ ਸਾਲ ਅਸੀਂ ਚਾਰ ਪੰਜ ਸੌ ਮਰੀਜ਼ਾਂ ਦਾ ਓਪੀਡੀ ਕੀਤੀ ਸੀ, ਜਿਹਦੇ ਵਿੱਚ ਦੋ ਸੌ ਮਰੀਜ਼ਾਂ ਦਾ ਅਸੀਂ ਆਪਰੇਟ ਕਰਾਇਆ ਸੀ।
ਅੱਜ ਫਗਵਾੜਾ ਦੇ ਆਰ ਈ ਸੀ ਕੈਂਪਸ ਦੇ ਵਿੱਚ ਯੂਥ ਵਾਇਸ ਫਾਊਂਡੇਸ਼ਨ ਵੱਲੋਂ ਮੁਫਤ ਅੱਖਾਂ ਦਾ ਚੈੱਕਅਪ ਅਤੇ ਆਪਰੇਸ਼ਨ ਕੈਂਪ ਆਯੋਜਿਤ ਕੀਤਾ ਗਿਆ ਹੈ। ਇਸ ਕੈਂਪ ਦੇ ਵਿੱਚ ਆ ਕੇ ਸੰਗਤ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ। ਦੇਖ ਕੇ ਮਨ ਖੁਸ਼ ਹੈ ਕਿ ਬੜੀ ਵੱਡੀ ਮਾਤਰਾ ਦੇ ਵਿੱਚ ਇਸ ਸਥਾਨ ਤੇ ਆ ਕੇ ਲੋਕ ਆਪਣਾ ਇਲਾਜ ਕਰਾਉਣ ਦੇ ਲਈ ਅਰਪਣ ਕਰ ਰਹੇ ਹਨ। ਔਰ ਨਾਲ ਦੇਖਣ 'ਚ ਇਹ ਵੀ ਆ ਰਿਹਾ ਹੈ ਕਿ ਜਿਹੜੇ ਜਿਹੜੇ ਪ੍ਰਬੰਧਕ ਹਨ, ਖਾਸ ਤੌਰ ਤੇ ਯੂਥ ਵਾਇਸ ਫਾਊਂਡੇਸ਼ਨ ਦੇ ਪ੍ਰਧਾਨ ਅਤੇ ਚੇਅਰਮੈਨ ਸਤਿਕਾਰਯੋਗ ਗਗਨ ਭੱਟ ਜੀ ਅਤੇ ਆਰ ਈ ਸੀ ਮੈਨੇਜਿੰਗ ਕਮੇਟੀ ਦੇ ਚੇਅਰਮੈਨ ਮਿਸਿਸ ਭੋਗਲ ਅਤੇ ਉਹਨਾਂ ਦਾ ਪਰਿਵਾਰ ਸਾਰਾ, ਸਾਰੇ ਹੀ ਪੇਸ਼ੈਂਟ ਦੀ ਲੁੱਕ ਆਫਟਰ ਕਰ ਰਿਹਾ ਹੈ। ਇਹ ਆਪਰੇਸ਼ਨ ਜਿਹੜਾ ਹੈਗਾ, ਲੁਧਿਆਣਾ ਤੋਂ ਟੀਮ ਡਾਕਟਰਾਂ ਦੀ ਆਈ ਹੈ, ਉਹ ਕੰਡਕਟ ਕਰ ਰਹੀ ਹੈ। ਔਰ ਇਹਨਾਂ ਨੇ ਅੱਜ ਜਿਹੜੇ ਸਿਲੈਕਟ ਹੋਣੇ ਹਨ, ਜਿਨ੍ਹਾਂ ਦਾ ਆਪਰੇਸ਼ਨ ਹੋਣ ਵਾਲਾ ਹੈ ਚਿੱਟੇ ਮੋਤੀਏ ਦਾ, ਉਹ ਸਾਰੇ ਸਿਲੈਕਟ ਕਰਕੇ ਅੱਜ ਲੁਧਿਆਣੇ ਜਾਣਗੇ। ਲੁਧਿਆਣੇ ਤੋਂ ਆਪਰੇਸ਼ਨ ਕਰਕੇ ਦੁਬਾਰਾ ਇੱਥੇ ਲੈ ਕੇ ਆਉਣਗੇ। ਆਉਣ ਜਾਣ ਦਾ, ਆਪਰੇਸ਼ਨ ਕਰਾਉਣ ਦਾ ਅਤੇ ਖਾਣ ਪੀਣ ਦਾ ਸਾਰਾ ਖਰਚਾ ਯੂਥ ਵਾਇਸ ਫਾਊਂਡੇਸ਼ਨ ਵੱਲੋਂ ਕੀਤਾ ਜਾ ਰਿਹਾ ਹੈ। ਸੋ ਇਹਨਾਂ ਨੂੰ ਅਜਿਹਾ ਉਪਰਾਲਾ ਕਰਨ ਲਈ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ।